ਦੋਸਤੋ, ਨੇਪਾਲ ਦੇ ਵਿੱਚ ਤਖਤਾ ਪਲਟ ਵਾਰ ਦੇ ਵਿੱਚ ਇੱਕ ਨਵਾਂ ਮੋੜ, ਵੱਡਾ ਮੋੜ ਸਾਹਮਣੇ ਆਇਆ ਕਿ ਉੱਥੋਂ ਪਹਿਲਾਂ ਨਾਲੋਂ ਵੀ ਇਹ ਮਾਮਲਾ ਹੋਰ ਵੀ ਜ਼ਿਆਦਾ ਭਖ ਚੁੱਕਿਆ ਹੈ ਕਿ ਉੱਥੋਂ ਦੇ ਲੋਕਾਂ ਦੇ ਵਿੱਚ ਪਹਿਲਾਂ ਨਾਲੋਂ ਵੀ ਜ਼ਿਆਦਾ ਗੁੱਸਾ ਦੇਖਣ ਦੇ ਵਿੱਚ ਨਜ਼ਰ ਆਇਆ ਹੈ, ਜਿਸ ਕਰਕੇ ਉਹਨਾਂ ਨੇ ਇੱਥੋਂ ਤੱਕ ਕਿ ਗੋਦੀ ਮੀਡੀਆ ਦੇ ਦਫ਼ਤਰਾਂ ਨੂੰ ਅੱਗ ਲਗਾ ਦਿੱਤੀ, ਕਿਉਂਕਿ ਉਹ ਹਮੇਸ਼ਾ ਸਰਕਾਰ ਦੀ ਪੱਖ ਕਰਦਾ ਸੀ ਤੇ ਸਰਕਾਰ ਦੀ ਹਮੇਸ਼ਾ ਪ੍ਰਸ਼ੰਸਾ ਕਰਦਾ ਸੀ, ਜਿਸ ਕਰਕੇ ਹੁਣ ਉਹਨਾਂ ਨੇ ਗੋਦੀ ਮੀਡੀਆ ਦੇ ਸਾਰੇ ਹੀ ਦਫ਼ਤਰਾਂ ਨੂੰ ਅੱਗ ਲਗਾ ਦਿੱਤੀ ਤੇ ਜਿਹੜੇ ਵੀ ਉੱਥੇ ਅਦਾਲਤਾਂ, ਕੋਰਟ ਤੇ ਜਿਹੜੇ ਵੀ ਉਸ ਨੇਪਾਲ ਦੇ ਵਿੱਚ ਅਦਾਲਤਾਂ ਤੇ ਰਾਜਪਾਲ ਭਵਨ, ਸੰਸਦ, ਹਰ ਜਗ੍ਹਾ ਤੇ ਉਹਨਾਂ ਨੇ ਅੱਗ ਲਗਾ ਦਿੱਤੀ। ਇੱਥੋਂ ਤੱਕ ਕਿ ਜਿਹੜੇ ਉੱਥੋਂ ਦੇ ਮੰਤਰੀ ਸੀ, ਉਹਨਾਂ ਨੂੰ ਘੜੀਸ ਘੜੀਸ ਕੇ ਕੁੱਟਿਆ, ਕਿਸੇ ਦੀ ਲੱਤ ਤੋੜਤੀ, ਕਿਸੇ ਦੀ ਬਾਂਹ ਤੋੜਤੀ ਤੇ ਕਿਸੇ ਨੂੰ ਗੰਦੇ ਨਾਲੇ ਦੇ ਵਿੱਚ ਡੁਬੋ ਕੇ ਮਾਰ ਦਿੱਤਾ ਤੇ ਕਿਸੇ ਦਾ ਸਿਰ ਪਾੜ ਦਿੱਤਾ। ਇੰਨਾ ਹੀ ਨਹੀਂ, ਇੱਕ ਮੰਤਰੀ ਦੇ ਘਰ ਵਾਲੀ ਨੂੰ ਪੈਟਰੋਲ ਪਾ ਕੇ ਜਿਉਂਦਾ ਅੱਗ ਦੇ ਵਿੱਚ ਸਾੜ ਦਿੱਤਾ ਗਿਆ, ਜਿਸ ਕਰਕੇ ਨੇਪਾਲ ਦੇ ਵਿੱਚ ਬਹੁਤ ਹੀ ਜ਼ਿਆਦਾ ਹਾਹਾਕਾਰ ਮਚ ਗਈ। ਤੇ ਹੁਣ ਜਿਹੜਾ ਉੱਥੇ ਸਰਕਾਰਾਂ ਸੀਆਂ ਤੇ ਜਿਹੜੇ ਉੱਥੇ ਦੇ ਮੌਕੇ ਦੇ ਮੰਤਰੀ ਸੀ, ਉਹ ਕਈ ਮੰਤਰੀਆਂ ਨੂੰ ਤਾਂ ਜਾਨੋਂ ਮਾਰ ਦਿੱਤਾ ਗਿਆ ਤੇ ਕੁਝ ਮੰਤਰੀ ਹੈਲੀਕਾਪਟਰ ਦੇ ਵਿੱਚ ਜਾਨ ਬਚਾ ਕੇ ਭੱਜ ਚੁੱਕੇ ਤੇ ਕਿਸੇ ਨੂੰ ਗੰਦੇ ਨਾਲੇ ਦੇ ਵਿੱਚ ਡੁਬੋ ਕੇ ਮਾਰ ਦਿੱਤਾ ਤੇ ਕਿਸੇ ਦਾ ਸਿਰ ਪਾੜ ਦਿੱਤਾ। ਇੰਨਾ ਹੀ ਨਹੀਂ, ਇੱਕ ਮੰਤਰੀ ਦੇ ਘਰ ਵਾਲੀ ਨੂੰ ਪੈਟਰੋਲ ਪਾ ਕੇ ਜਿਉਂਦਾ ਅੱਗ ਦੇ ਵਿੱਚ ਸਾੜ ਦਿੱਤਾ ਗਿਆ, ਜਿਸ ਕਰਕੇ ਨੇਪਾਲ ਦੇ ਵਿੱਚ ਬਹੁਤ ਹੀ ਜ਼ਿਆਦਾ ਹਾਹਾਕਾਰ ਮਚ ਗਈ। ਤੇ ਜਿਹੜੇ ਉੱਥੇ ਦੇ ਮੌਕੇ ਦੇ ਮੰਤਰੀ ਸੀ, ਉਹ ਕਈ ਮੰਤਰੀਆਂ ਨੂੰ ਤਾਂ ਜਾਨੋਂ ਮਾਰ ਦਿੱਤਾ ਗਿਆ ਤੇ ਕੁਝ ਮੰਤਰੀ ਹੈਲੀਕਾਪਟਰ ਦੇ ਵਿੱਚ ਜਾਨ ਬਚਾ ਕੇ ਭੱਜ ਚੁੱਕੇ, ਪਰ ਉਹ ਮੰਤਰੀ ਆਪਣੇ ਅਹੁਦਿਆਂ ਤੋਂ ਅਸਤੀਫਾ ਵੀ ਦੇ ਚੁੱਕੇ ਹੈ, ਜਿਸ ਕਰਕੇ ਹੁਣ ਜਿਹੜੇ ਉੱਥੋਂ ਦੇ ਲੋਕ ਹੈ, ਉਹਨਾਂ ਨੇ ਸਾਰੇ ਨੇਪਾਲ ਨੂੰ ਆਪਣੇ ਹੱਥ ਦੇ ਵਿੱਚ ਲੈ ਲਿਆ ਤੇ ਜਿਹੜੇ ਉੱਥੋਂ ਦੇ ਕੈਦੀ ਹੈ, ਉਹਨਾਂ ਨੂੰ ਵੀ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਦਿੱਤਾ, ਜਿਸ ਕਰਕੇ ਉੱਥੇ ਹੋਰ ਵੀ ਜ਼ਿਆਦਾ ਹਾਹਾਕਾਰ ਮਚ ਗਈ। ਜਿਹੜੇ ਕੈਦੀ 15-15, 20-20, 50-50 ਸਾਲਾਂ ਤੋਂ ਕੈਦ ਕੱਟ ਰਹੇ ਸੀ, ਉਹਨਾਂ ਨੂੰ ਆਜ਼ਾਦੀ ਮਿਲ ਗਈ ਤੇ ਉਹ ਕੈਦੀ ਕਿਤੇ ਵੀ ਜਾ ਕੇ ਕੋਈ ਵੱਡਾ ਹਮਲਾ ਵੀ ਕਰ ਸਕਦੇ ਹੈ, ਜਿਸ ਕਰਕੇ ਹਰ ਦੇਸ਼ ਨੂੰ ਸੁਚੇਤ ਤਾਂ ਰਹਿਣਾ ਹੋਵੇਗਾ। ਪਰ ਇਸ ਦੇ ਨਾਲ ਹੀ ਇਹ ਖਬਰ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਸ ਨੇਪਾਲ ਦੇਸ਼ ਦੇ ਵਿੱਚ ਬਹੁਤ ਸਾਰੇ ਭਾਰਤੀ ਲੋਕ ਵੀ ਫਸੇ ਹੋਏ ਹਨ, ਜੋ ਪੀਐਮ ਮੋਦੀ ਨੂੰ ਆਪਣੇ ਆਪ ਨੂੰ ਬਚਾਉਣ ਦੀ ਪੁਕਾਰ ਲਗਾ ਰਹੇ ਹਨ, ਪਰ ਹਾਲੇ ਤੱਕ ਭਾਰਤ ਸਰਕਾਰ ਦੇ ਵੱਲੋਂ ਅਜਿਹਾ ਕੋਈ ਵੀ ਕਦਮ ਨਹੀਂ ਚੁੱਕਿਆ ਗਿਆ ਕਿ ਉਹਨਾਂ ਨੂੰ ਸੁਰੱਖਿਅਤ ਭਾਰਤ ਦੇਸ਼ ਦੇ ਵਿੱਚ ਲਿਆਂਦਾ ਜਾਵੇ।
ਇਸ ਲਈ ਕਹਿੰਦੇ ਹਨ ਕਿ ਲੋਕ ਜਦੋਂ ਆਪਣੀ ਆਈ ਤੇ ਆ ਜਾਣ ਤਾਂ ਰਾਜੇ ਤੋਂ ਰੰਕ ਬਣਾ ਦਿੰਦੇ ਹਨ। ਲੋਕਾਂ ਦੇ ਭੜਕਣ ਦਾ ਮੁੱਖ ਕਾਰਨ ਇਹ ਸਾਹਮਣੇ ਆਇਆ ਹੈ ਕਿ ਉੱਥੋਂ ਦੀ ਸਰਕਾਰ ਨੇ 26 ਦੇ 26 ਐਪ ਉੱਥੋਂ ਬੰਦ ਕਰ ਦਿੱਤੇ ਸੀ, ਜਿਸ ਕਰਕੇ ਫੇਸਬੁੱਕ, ਇੰਸਟਾਗ੍ਰਾਮ, ਟਵਿੱਟਰ ਤੇ ਹੋਰ ਸਾਰੇ ਹੀ ਉੱਥੇ ਜਿਹੜੇ ਐਪ ਸੀ ਉਹ ਬੰਦ ਕਰ ਦਿੱਤੇ ਗਏ ਸੀ, ਕਿਉਂਕਿ ਜਿਹੜੇ ਉੱਥੇ ਦੇ ਲੋਕ ਸੀ ਉਹ ਮੀਡੀਆ ਦੇ ਵਿੱਚ ਇਹ ਦਿਖਾਉਂਦੇ ਸੀ ਕਿ ਮੰਤਰੀਆਂ ਦੇ ਜਿਹੜੇ ਬੱਚੇ ਹੈ, ਜਿਹੜੇ ਰਿਸ਼ਤੇਦਾਰ ਹੈ, ਉਹ ਇੰਨੇ ਜ਼ਿਆਦਾ ਅਮੀਰ ਹੈ, ਇੰਨੇ ਲੱਖ ਦੇ ਬੂਟ ਪਾਉਂਦੇ, ਇੰਨੇ ਲੱਖ ਦੇ ਘੜੀਆਂ ਲਾਉਂਦੇ ਤੇ ਵਧੀਆ ਮਹਿੰਗੇ ਮਹਿੰਗੇ ਹੋਟਲਾਂ ਦੇ ਵਿੱਚ ਵਧੀਆ ਵਧੀਆ ਖਾਣਾ ਖਾਂਦੇ, ਜਿਸ ਕਰਕੇ ਜਿੰਨੇ ਵੀ ਉੱਥੇ ਦੇ ਮੰਤਰੀ ਹੁੰਦੇ ਹਨ ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਜਤਾਇਆ ਜਾਂਦਾ ਹੈ ਤੇ ਉਹ ਇਹਨਾਂ ਐਪਾਂ ਨੂੰ ਉਸ ਨੇਪਾਲ ਦੇਸ਼ ਦੇ ਵਿੱਚ ਬੈਨ ਕਰ ਦਿੰਦੇ ਹਨ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਉੱਥੇ ਪੂਰੀ ਤਰ੍ਹਾਂ ਤਬਾਹੀ ਮਚਾ ਦਿੱਤੀ ਜਾਂਦੀ ਹੈ। ਇੱਥੋਂ ਤੱਕ ਕਿ ਪੁਲਿਸ ਕਰਮਚਾਰੀਆਂ ਉੱਤੇ ਵੀ, ਉਹਨਾਂ ਦੇ ਉੱਤੇ ਵੀ ਡਾਂਗਾਂ ਬਰਸਾਈਆਂ ਜਾਂਦੀਆਂ ਹਨ ਤੇ ਘੜੀਸ ਘੜੀਸ ਕੇ ਰੋੜੇ ਪੱਥਰ ਮਾਰ ਕੇ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਂਦਾ ਹੈ। ਹੁਣ ਵੱਡੀ ਗੱਲ ਇਹ ਹੈ ਕਿ ਜਿਹੜੇ ਉੱਥੇ ਭਾਰਤ ਦੇ ਲੋਕ ਫਸੇ ਹੋਏ ਹਨ, ਉਹ ਭਾਰਤ ਦੇ ਵਿੱਚ ਪਰਤਣਾ ਚਾਹੁੰਦੇ ਹਨ, ਕਿ ਸਾਡੀ ਭਾਰਤ ਸਰਕਾਰ ਉਹਨਾਂ ਦੀ ਮਦਦ ਕਰੇਗੀ, ਕਿ ਸਾਡੇ ਪੰਜਾਬ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੂੰ ਭਾਰਤ ਵਿੱਚ ਲਿਆਉਣ ਦੇ ਲਈ ਉਹਨਾਂ ਦੀ ਮਦਦ ਕਰਨਗੇ। ਪਰ ਹਲੇ ਤੱਕ ਸਰਕਾਰ ਦੇ ਵੱਲੋਂ ਕੋਈ ਵੀ ਬਿਆਨ ਇਸ ਉੱਤੇ ਸਾਹਮਣੇ ਨਹੀਂ ਆਇਆ ਕਿ ਉਹਨਾਂ ਨੂੰ ਭਾਰਤ ਦੇ ਵਿੱਚ ਸੁਰੱਖਿਅਤ ਲਿਆਂਦਾ ਜਾਵੇਗਾ ਤੇ ਉਹਨਾਂ ਦੀ ਜਾਨ ਬਚਾਈ ਜਾਵੇਗੀ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਨੇਪਾਲ ਦੇ ਵਿੱਚ ਹੋਰ ਹਾਲਾਤ ਕਿੱਦਾਂ ਦੇ ਰਹਿੰਦੇ ਹਨ, ਕਿ ਭਾਰਤੀ ਲੋਕਾਂ ਨੂੰ ਭਾਰਤ ਦੇ ਵਿੱਚ ਲਿਆਂਦਾ ਜਾਵੇਗਾ ਜਾਂ ਨਹੀਂ। ਤੇ ਜੇਕਰ ਤੁਸੀਂ ਹਰ ਰੋਜ਼ ਨਵੀਂ ਤੋਂ ਨਵੀਂ update ਪਾਉਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।